ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਹਰੀਹਰ ਝੋਕ ਤੇ ਹਰਜੀਤ ਵੀਰ ਦੇ ਕੋਲੇ ਆ ਮਿੱਤਰੋ, ਤੇ ਜਾਨਵਰ ਤੁਹਾਨੂੰ ਤਿੰਨ ਦਿਖਾਉਣੇ ਆ। ਇੱਕ ਤਾਂ ਤੁਹਾਨੂੰ ਮਿੱਤਰੋ ਮਹੀਨੇ ਡੇਢ ਮਹੀਨੇ ਦੀ ਸੂਈ ਕੈਂਡੀ ਮੱਝ ਦਿਖਾਉਣੀ ਆ ਮਿੱਤਰੋ, ਜਿਹੜੀ ਕੈਂਡੀ ਮੱਝ ਹੁੰਦੀ ਆ ਉਹ ਦਿਖਾਉਣੀ ਆ ਮਿੱਤਰੋ। ਚੰਗਾ ਦੁੱਧ ਚੱਲਦੀ ਆ, ਭਾਅ ਬਿਲਕੁਲ ਜਾਇਜ਼ ਆ ਵੀ ਤੁਸੀਂ ਦੁੱਧ ਪੀ ਕੇ ਜਿੱਥੇ ਮਰਜ਼ੀ ਇਹਨੂੰ ਫਿਰ ਕਰਮ ਵਾਲੀ ਨੂੰ ਵੇਚ ਸਕਦੇ ਆ। ਦੋ ਤਾਜ਼ੀਆਂ ਸੂਈਆਂ ਬਿਲਕੁਲ ਗਾਵਾਂ ਦਿਖਾਉਣੀਆਂ ਵਾ, ਕਿਉਂਕਿ ਗਰਮੀ ਦਾ ਜਿਹੜਾ ਟੈਂਪਰੇਚਰ ਆ ਉਹ ਬਾਈ ਹੱਦੋਂ ਵੱਧ ਹਾਈ ਹੋਇਆ ਪਿਆ। ਇਹ ਗੱਲ ਤੁਸੀਂ ਨੋਟ ਕਰੋ, 10-10 ਦਿਨਾਂ ਦੇ ਕੱਚੇ ਪਸ਼ੂ ਬੱਚੇ ਰੱਖੀ ਜਾਂਦੇ ਆ ਬਾਈ। ਕਿਉਂ ਹਰਜੀਤ ਬਾਈ? ਐਂ ਗੱਲ ਹੋਈ ਖੜੀ ਆ ਬਾਈ।
ਦਿੱਤੀਆਂ ਵੱਛੀਆਂ ਨਾਲੇ।
ਤੇ ਮਈਆਂ ਪਸ਼ੂਆਂ ਦਾ ਦੁੱਧ ਆ ਜਿਹੜਾ ਉਹ ਵੀ ਘਟਿਆ ਹੋਇਆ, ਕਿਉਂਕਿ ਬਾਈ ਟੈਂਪਰੇਚਰ ਇੰਨਾ ਕੁ ਜ਼ਿਆਦਾ ਵੀ ਪਸ਼ੂ ਜਗਾਲੀ ਨੂੰ ਟਾਈਮ ਘੱਟ ਦੇ ਰਿਹਾ, ਘਰਕਣ ਨੂੰ ਜ਼ਿਆਦਾ ਦੇ ਰਿਹਾ। ਇਹ ਗੱਲਾਂ ਮੰਨਣ ਵਾਲੀਆਂ ਬਾਈ। ਆਓ ਕਰਦੇ ਆ ਗੱਲਬਾਤ ਬਾਈ। ਸਾਡੀ ਤਾਂ ਆਪ ਜੀਭ ਕਢਾਈ ਪਈ ਗਰਮੀ ਨੇ, ਲੋਕ ਪਸ਼ੂਆਂ ਦੀ ਤਾਂ ਕਢਾਉਣੀ ਕਢਾਉਣੀ ਆ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਤੁਸੀਂ ਸੁਣਾਓ?
ਸਿਹਤਾਂ ਤੇ ਪਰਿਵਾਰ ਬਾਈ?
ਕਿਰਪਾ ਜੀ।
ਚਲੋ ਸ਼ੁਕਰ। ਅੱਜ ਕਿੰਨੇ ਜਾਨਵਰ ਆ ਹਰਜੀਤ ਬਾਈ?
ਤਿੰਨ ਵੀਰੇ।
ਤਿੰਨ। ਪਹਿਲੇ ਨੰਬਰ ਤੇ ਜਿਹੜੀ ਮੈਂਹ ਆ ਹਰਜੀਤ ਬਾਈ, ਕਿੰਨਾ ਟਾਈਮ ਸੂਈ ਨੂੰ, ਕੀ ਦੁੱਧ ਦਾ ਰਿਕਾਰਡ?
ਉਹ ਬਈ 1.5 ਮਹੀਨੇ ਦੀ ਸੂਈ ਆ, ਆਪਾਂ ਪਿੰਡੋਂ ਹੀ ਲਈ ਆ।
ਠੀਕ ਹੈ ਵੀਰੇ।
ਮਾਲਕ ਮਹੀਨੇ ਦੀ ਕਹਿੰਦੇ, ਆਪਾਂ ਡੇਢ ਦੀ ਦੱਸਦੇ ਆ। ਦੁੱਧ ਹੋਊਗਾ 7 ਤੋਂ 8 ਕਿਲੋ। ਉਹਦਾ ਅਗਲੇ ਥਣ ਚੋਂ ਧਾਰਾਂ ਘੱਟ ਨੇ ਪਰਲੇ ਚੋਂ।
ਠੀਕ ਹੈ ਬਾਈ।
ਠੀਕ ਆ, ਪਹਿਲਾਂ ਦੱਸਿਆ ਚੰਗਾ, ਅਗਲਾ ਆਵੇ ਮੁੜ ਕੇ। ਤੇ ਭਾਅ ਫੰਡਰਾਂ ਵਾਲਾ ਹੀ ਆ।
ਹਾਂ ਨਹੀਂ ਸਿਆਣੀ ਗੱਲ। ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਦੇ ਦਿਆਂਗੇ ਬਈ 43,000 ਦੀ, ਮਾਣ ਤਾਣ ਵੀ ਕਰ ਦਿਆਂਗੇ।
ਕਿੰਨਾ ਕਰ ਦਿਆਂਗੇ?
ਜਿੰਨੇ ਕੋਈ ਜਾਇਜ਼ ਕਰ ਦਿਆਂਗੇ, ਤੇਰਾ ਮਾਣ ਤਾਣ ਜ਼ਰੂਰ ਕਰਾਂਗੇ। 42 ਦੀ ਦੇ ਦਈਏ ਹੈ।
ਉਹ ਵਜਨ ਦੇ ਹਿਸਾਬ ਤੇ ਦੇਣੀ ਆ, ਵਜਨ ਵਾਲਾ ਹਿਸਾਬ ਹੀ ਦੇਣੀ।
ਆ ਵਜਨ ਵਾਲਾ ਹਿਸਾਬ ਆ ਯਾਰ, 35-36 ਹਜ਼ਾਰ ਦਾ ਵਜਨ ਚ ਤੇ ਆਪਾਂ ਭਾਅ ਕੀ ਲੈਣਾ ਦੁੱਧ ਦਾ। ਠੀਕ ਹੈ, 42 ਦੀ ਕਹੀ ਜਾਂਦੇ,
ਹਾਂ ਤੇ ਕਿ 43 ਦੀ ਬਾਈ?
42 ਦੀ ਕਹਿਤੀ ਆ।
42 ਦੀ।
ਹਾਂਜੀ ਲਓ ਵੀਰ,
ਤੇ ਤੋਰ ਦੇ ਮਾੜੀ ਜੀ ਵੀਰੇ, ਗੱਡੀ ਬੰਦ। ਲੈ ਵੀ ਮਿੱਤਰੋ 42,000 ਦੇ ਵਿੱਚ ਦੇ ਦੇਣੀ ਆ ਤੁਹਾਨੂੰ ਕਰਮਾਂ ਵਾਲੀ। ਨਹੀਂ ਠੀਕ ਆ। ਚੋਣ ਚਾਣ ਚੰਗਾ ਲੱਗਿਆ ਬਾਈ?
ਬਹੁਤ ਚੰਗਾ ਚੋਣ ਆ, ਆਈ ਹੋ ਜੇ ਘਰੋਂ ਯਾਰ, ਇਹਨੇ ਦੁੱਧ ਵੱਧ ਜਾਣਾ ਜੇ 2 ਕਿਲੋ, ਮੈਨੂੰ ਉਮੀਦ ਏ। ਚਾਰੂ ਚੂਰੂ ਚੰਗੀ ਆ।
ਕੱਟੀ ਨਾਲ ਹੀ ਆਉਂਦੀ। ਹਰਜੀਤ ਇਹਨੂੰ ਸਮਝਾ ਦੇ,
ਕਿਵੇਂ ਉਹ ਆਈ ਆ ਨਾ, ਜੇ ਡੰਗਰ ਜਿਹੜਾ ਵੀ ਡੰਗਰ ਤੋਰੀਏ ਭੱਜ ਪੈਂਦੀ ਮਗਰ, ਮੱਝਾਂ ਦਾ ਜ਼ਿਆਦਾ ਕਰਦੀ।
ਝੋਟੀ ਕੱਟੀ ਨੂੰ ਸਮਝਾ ਦੇ, ਨਹੀਂ ਤਾਂ ਮੈਂ ਇੱਕ ਹੀ ਮਾਰਦਾ ਹੁੰਦਾ। ਬੰਦ ਦੇ ਹਰਜੀਤ ਬਾਈ, ਦੁੱਧ 7 ਕਿਲੋ ਦੇਈ ਜਾਊਗੀ ਵਧੀਆ, 8 ਹਨਾ, ਪਤਲੀ ਮੈਂ ਆ।
ਹਾਂ, 7 ਤੋਂ 8 ਕਿਲੋ ਹੋਊਗਾ, 7 ਹੀ ਮੰਨ ਤੂੰ। ਸੀਲ ਤੇ ਚਵਾਈ ਬੜੀ ਸੋਹਣੀ ਹੁੰਦੀ ਆਇਆ, ਧਾਰਾਂ ਮਾਰਦੀ ਆ।
ਤੇ ਸੀਲ ਬਹੁਤ ਆ ਹਨਾ ਬਾਈ।
ਹਾਂ ਵੀਰ,
ਅਗਲੇ ਥਣ ਤੋਂ ਕਿੰਨੀਆਂ ਕੁ ਧਾਰਾਂ ਦਾ ਫਰਕ ਆ ਬਾਈ?
ਬਾਈ ਅੱਧਾ ਮੰਨ ਕੇ ਆਵੇ, ਵੈਸੇ ਧਾਰਾਂ ਦਾ ਵਾਹਵਾ ਪੂਰਾ ਪਸਮਾ ਚ ਆਉਂਦਾ। ਨਹੀਂ ਤਿਲ ਕਿਉਂ?
ਹਾਂ।
ਅੱਧਿਓਂ ਜ਼ਿਆਦਾ ਚੱਲਦਾ, ਅੱਧਾ ਲਾ ਤੂੰ।
ਠੀਕ ਹੈ ਬਾਈ, ਓਕੇ। ਅੱਛਾ ਤੇ ਬਾਈ ਇਹ ਕਾਲੀ ਗਾਂ ਬਾਰੇ ਦੱਸੀ।
ਇਹ ਬਾਈ ਪਰਸੋਂ ਸੂਈ ਆ, ਆਹ ਵੱਛੀ ਮਗਰ ਆ।
ਠੀਕ ਆ ਬਾਈ।
ਠੀਕ ਆ, 14 ਤੋਂ 15 ਕਿਲੋ ਬੌਲਾ ਹੈ।
ਠੀਕ ਆ ਬਾਈ।
ਦੁੱਧ 22-23 ਕਿਲੋ ਦਿੰਦੀ ਹੈ, ਆਪਣੇ ਰਿਸ਼ਤੇਦਾਰਾਂ ਘਰੋਂ ਆਈ, ਭੈਣ ਕੋਲੋਂ ਹੀ ਆਈ ਆ।
ਠੀਕ ਆ ਬਾਈ।
ਠੀਕ ਹੈ ਜੀ।
ਠੀਕ ਆ ਬਾਈ।
ਸੀਲ ਤੇ ਚਵਾਈ ਇਹਦੀ ਵੀ ਬੜੀ, ਇਹਦੇ ਮਗਰ ਆ ਵੱਛੀ ਹੈ।
ਬਾਈ। ਥਣ ਥੁਣ ਵੀ ਚੰਗਾ।
ਥਣ ਤੇ ਚੋਣ ਕਿਹੜੀਆਂ ਗੱਲਾਂ ਕਰਦਾ ਬਈ।
ਘਰੇ
ਉਹਨਾਂ ਨੇ 21-22 ਕਿਲੋ ਦੁੱਧ ਚੋਇਆ ਆ ਇਹਦੇ ਥੱਲੇ।
ਸੀਲ ਆ ਹਨਾ।
ਹੁਣ ਅਜੇ ਨਾਲੇ ਟਾਈਮ ਦੇ ਹਿਸਾਬ ਨਾਲ 1 ਵੀ ਨਹੀਂ ਵੱਜਿਆ, 12:45 ਹੋਇਆ। ਤਦ ਕਰ ਸ਼ਾਮ ਨੂੰ ਡੰਗਰਾਂ ਨੇ ਭਰਨਾ ਹੀ ਆ ਥੱਲਿਓਂ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ 52,000 ਦੀ।
ਹਾਂ ਨਹੀਂ?
ਹਾਂ ਨਹੀਂ।
ਤੇ ਬੱਚਾ ਲਾਈਏ ਇਹਨੂੰ?
ਇਹਦੀਆਂ ਵੀ ਧਾਰਾਂ ਮਾਰ ਦਈਏ।
ਵੱਛੀ ਇਹਦੇ ਮਗਰ, ਵੱਛੀ ਵੀ ਸੋਹਣੀ ਆ ਬਾਈ।
ਵੱਛੀ ਆ ਬਾਈ ਮਗਰ। ਦੱਸਿਆ ਚੰਗਾ।
ਲੈ ਮਿੱਤਰੋ, ਐ ਨਿਆਣਾ ਪਾ ਲੈਣਾ ਥੱਲੇ, ਜਿਵੇਂ ਬਾਈ ਨੇ ਪਾਇਆ ਉਵੇਂ ਹੀ ਤੁਹਾਨੂੰ ਦੱਸਤਾ।
ਸੀਲ ਤਾਂ ਯਾਰ ਬਹੁਤ ਬੜਾ ਚੰਗਾ ਚੋਣ।
ਚੋਣ ਚਾਣ ਬਹੁਤ ਚੰਗਾ ਹਨਾ। 52 ਦੀ ਦੇਣੀ, 52 ਦੀ?
ਹਾਂ ਵੀਰ।
ਠੀਕ ਹੈ ਬਾਈ।
ਪਸਮ ਕੇ ਨਾਲੇ ਭਰਦੀ ਆ ਇਹ ਥੱਲੇ।
ਬਸ ਠੀਕ ਹੈ। ਤੇ ਆ ਬਾਈ?
ਇੱਕ ਮਿੰਟ ਵੀਰ, ਬੱਚਾ ਬੰਨ੍ਹ ਲੈਣ ਦੇ ਇਹਦੇ। ਹਾਂਜੀ।
ਇਹ ਵੀ ਸੂਈ ਤਾਜੀ ਹੋਈ ਬਾਈ?
ਇਹ ਬਾਈ ਬਿਲਕੁਲ ਤਾਜੀ, ਇਹ ਤਾਂ ਵੇਲਾ ਜੇ, ਰਾਤ ਹੀ ਸੂਈ ਆ। ਠੀਕ ਆ, ਇਹਦੇ ਥੱਲੋਂ ਵੀ 6-7 ਕਿਲੋ ਬੌਲਾ ਕੱਢਿਆ ਤੇ ਬਸ ਡੋਕੇ ਛੱਡੇ ਗਰਮੀ ਕਰਕੇ। ਇਹਦੇ ਮਗਰ ਵੀ ਵੱਛੀ ਬੜੀ ਟੌਪ ਦੀ ਆ।
ਵੱਛੀ ਚੰਗੀ ਆ ਹਨਾ।
ਹਾਂਜੀ।
ਇਹ ਸੂਆ ਕਿੰਨਵਾਂ ਸੂਈ ਆ ਬਾਈ?
ਇਹ ਬਾਈ ਦੂਜਾ ਤੀਜਾ ਸੂਆ ਹੀ ਆ ਮਾਲਕਾਂ ਦੇ ਕਹਿਣ ਤੇ।
ਠੀਕ ਆ ਬਾਈ, ਠੀਕ। ਇਹ ਹਰਜੀਤ ਬਾਈ ਕਿੰਨੇ ਦੀ ਦੇ ਦਈਏ?
ਤੇਰਾ ਹੱਥ ਮੋੜਨਾ ਆਪਾਂ। ਪੂਰਾ ਧਲਿਆਰੀਆਂ ਗੱਡੀ 'ਚ ਰਹਿ ਗਈਆਂ ਕੱਲ੍ਹ ਤੇ ਭੈਣ ਚੋ ਸੰਗਲ ਹੀ ਪਈ ਆ। ਬਾਈ ਇਹ ਤਾਂ ਹੱਦੋਂ ਜ਼ਿਆਦੀ ਇਹ ਸੀਲ ਏ। ਠੀਕ ਆ। ਇੱਥੇ ਡੱਕ ਕੇ ਨਾ ਆਪਾਂ ਇੱਥੇ ਹੀ ਬਹਿ ਜਾਵਾਂਗੇ। 20 ਕਿਲੋ ਬਾਈ ਦੁੱਧ ਚੋਇਆ ਆ, ਮਾਲਕਾਂ ਨੇ ਦੱਸਿਆ। ਲੈ, ਇਹ ਥੋੜੀ ਵੀ ਲੱਤ ਮਾਰ ਜੋ, ਇੱਥੇ ਬਿਨਾਂ ਬੱਚੇ ਤੋਂ ਵੀ ਧਾਰਾਂ ਮਰਵਾ ਦਿੰਦੇ ਆ ਯਾਰ।
ਲੈ।
ਚੋਣ।
ਯਾਰ, ਧਰਤੀ 'ਚ ਮੋਰੀ ਕੱਢਦੀ ਆ।
ਮੈਂ ਨਾ ਦੱਸ ਦੇ। ਉਹ ਕੁੜੀਏ ਖੜ ਜਾ, ਚੱਲ ਅੰਦਰ ਹੀ ਲੈ ਆਈ ਯਾਰ ਡੰਗਰ ਉੱਪਰ।
ਭੱਜਦੀ ਯਾਰ ਬੱਚੇ ਨੂੰ।
ਉਹ ਨਹੀਂ, ਗਾਵਾਂ ਕਰਕੇ ਕਰਦੀ ਆ, ਇੱਥੇ ਮਰਵਾਉਣੇ ਧਾਰਾਂ, ਐਵੇਂ ਭਾਵੇਂ ਵੱਛੀ ਵੀ ਨਾ ਛੱਡ ਇਹਦੇ ਥੱਲੇ ਤਾਂ।
ਸੀਲ ਬਹੁਤ ਆ ਨਾ, ਬੱਚਾ ਨਹੀਂ ਸੀ ਲਾਇਆ ਪਹਿਲਾਂ ਤਾਂ ਉਨੀ ਕੀ ਕਰ ਗਈ। ਸੀਲ ਆ ਵੈਸੇ ਪਾਈ ਜਾਂਦਾ ਪੂਰੀ।
ਬਾਈ ਰੱਸਾ ਵੀ ਨਹੀਂ ਪਾਇਆ ਤੇਰੇ ਸਾਹਮਣੇ, ਪਾਉਣਾ ਪਾ, ਨਹੀਂ ਪਾਉਣਾ ਨਾ ਪਾ। ਯਾਰ ਇਸ਼ਕ ਚੜ੍ਹਦਾ ਚੋਣ ਦਾ, ਏਡੀ ਚੰਗੀ ਚੋਣ ਆ ਯਾਰ।
ਹਾਂ, ਚੋਣ ਵਾਲਾ ਵਾਕਈ।
ਮਿੰਟ ਲੱਗਦਾ ਚੋਣ ਨੂੰ।
ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ 46,000 ਦੀ ਬਾਈ।
ਪੱਕੀ ਗੱਲ ਆ?
ਪੱਕੀ ਗੱਲ ਆ।
ਵੱਛੀ ਮਗਰ ਦਿਖਾਈ ਬਾਈ।
ਬਾਈ ਵੱਛੀ ਜ਼ਿਆਦਾ ਨਹੀਂ, 2 ਮਹੀਨੇ ਸਾਂਭ ਕੇ ਭਾਵੇਂ ਦੀ ਕੱਲੀ ਵੱਛੀ ਵੇਚ ਆ ਜਿੰਨੇ ਦੀ ਮਰਜ਼ੀ। ਵੱਛੀ ਦੀ ਬਰੀਡ, ਝੋਲੀ, ਥਣ ਬੜਾ ਚੰਗਾ, ਨਿੱਕੀ ਜਿਹੀ
ਯੂਜ਼ ਕਰ ਲਾ।
ਉਰੇ ਆ।
ਲੈ ਵੀ ਮਿੱਤਰੋ, ਵੱਛੀ ਵੇਖ ਲਓ ਇਹਦੀ ਕਰੇ ਟੌਪ ਕਲਾਸ।
ਵੱਛੀ ਦੀ ਝੋਲੀ। ਥਣ ਵੇਖ।
ਜਾਨਵਰਾਂ ਦੇ ਭਾਅ ਲੋਟ ਆ, ਤਿੰਨ ਜਾਨਵਰ ਦਿਖਾਤੇ ਆ ਹਰੀ ਹਰ।
ਹੈ ਚੀਜ਼ ਕਿ ਨਹੀਂ?
ਹਰਜੀਤ, ਨੰਬਰ ਕਿੰਨਾ ਵੀਰੇ?
78899 70410।
ਇੱਕ ਵਾਰੀ ਹੋਰ।
78899 70410।
ਠੀਕ ਹੈ ਜੀ।